ਇਹ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ 2 ਜਿਹੜਾ ਅੱਜ ਤੋਂ ਸ਼ੁਰੂ ਕੀਤਾ ਗਿਆ ਇਹ ਓਵਰਆਲ ਜਿਹੜੀ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਔਰ ਅਗੇਂਸਟ ਗੈਂਗਸਟਰਸ ਇਹ ਉਸੇ ਹੀ ਪਾਲਿਸੀ ਦਾ ਜਿਹੜਾ ਅਸੀਂ ਪਹਿਲਾਂ ਗੈਂਗਸਟਰ ਤੇ ਵਾਰ ਦੇ ਤੌਰ ਤੇ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਗਰਾਮ ਉਹਦਾ ਹੀ ਪਾਰਟ ਹੈ ਇਹ ਜਿਹੜਾ ਪ੍ਰਹਾਰ 2 ਉਹਦੇ ਵਿੱਚ 72 ਘੰਟਿਆਂ ਦਾ ਇਹ ਪ੍ਰੋਗਰਾਮ ਕੁੱਲ ਚੱਲੇਗਾ ਅੱਜ ਕੱਲ ਔਰ ਪਰਸੋ ਇਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਗੈਂਗਸਟਰਸ ਲਿਸਟਡ ਗੈਂਗਸਟਰਸ ਨੇ ਜਾਂ ਵੈਸੇ ਜਿਨ੍ਹਾਂ ਦੇ ਬਾਰੇ ਇਨਫੋਰਮੇਸ਼ਨ ਹੈ ਵੀ ਇਹ ਬਦਮਾਸ਼ੀ ਕਰਦੇ ਨੇ ਜਾਂ ਕੁਝ ਗੈਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੇ ਖਿਲਾਫ ਰੇਡਸ ਉਹਨਾਂ ਦੇ ਅਰੈਸਟ ਔਰ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਇਹ ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਉਹ ਕਾਰਵਾਈ ਕੀਤੀ ਜਾਏਗੀ। ਉਸਰਾਂ ਕਰਦੇ ਕਾਰਵਾਈ ਉਸਰਾਂ ਗੈਂਗਸਟਰਸ ਪਰ ਕਿਉਂਕਿ ਇਹਦੇ ਬਿਲਕੁਲ ਉਸਰਾਂ ਵੀ ਕਰਦੇ ਨੇ ਲੇਕਿਨ ਇਹ ਜਿਹੜੇ 3 ਦਿਨ ਨੇ 72 ਘੰਟੇ ਨੇ ਇਹਦੇ ਵਿੱਚ ਪੁਲਿਸ ਦਾ ਸਪੈਸ਼ਲ ਫੋਕਸ ਇਹਨਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਨ ਤੇ ਰੇਕ ਆਪਰੇਸ਼ਨ ਡ੍ਰਾਫਟ ਇੱਕ ਜਿਹਾ ਜਿਹਾ ਪ੍ਰਹਾਰ ਹੋਤੀ ਵੱਡੀ ਕਾਮਯਾਬੀ ਮਿਲੀ ਸੀ ਲੱਗਦਾ ਹੁਣ ਜਿਹੜਾ ਦੂਸਰਾ ਪ੍ਰਹਾਰ ਹੋਊ ਸ਼ੁਰੂਆਤ ਹੋਈ ਹੈ ਨਹੀਂ ਨਹੀਂ ਡੈਫੀਨੇਟਲੀ ਜੀ ਮੈਂ ਜੇ ਡਿਸਟ੍ਰਿਕਟ ਅਮਰਸਰ ਰੂਰਲ ਦੀ ਗੱਲ ਕਰਾਂ ਤਾਂ ਐਸਐਸਪੀ ਸਾਹਿਬ ਦੀ ਪੂਰੀ ਟੀਮ ਜਿਹੜੀ ਉਹ ਬਤਾਈ ਦੀ ਪੱਤਰ ਹੈ ਕੁੱਲ ਆਪਰੇਸ਼ਨ ਪ੍ਰਹਾਰ ਵਨ ਦੇ ਵਿੱਚ ਅਰਾਊਂਡ 1300 ਦੇ ਆਸ-ਪਾਸ ਰੇਟਸ ਕਿਤੇ ਗਏ ਸੀ 316 ਉਹਦੇ ਵਿੱਚ ਜਿਹੜੇ ਗੈਂਗਸਟਰਸ ਉਹ ਅਰੈਸਟ ਕੀਤੇ ਗਏ ਇਸ ਤੋਂ ਇਲਾਵਾ ਕੁਝ ਕੁਝ ਨਿਆ ਰਿਕਵਰੀਜ਼ ਨੇ ਐਨਡੀਪੀਏਸ ਅ ਰਿਗਾਰਡਿੰਗ ਗੱਲ ਕਰੀਏ ਤਾਂ ਕਰੀਬ 750 ਕਿਲੋ ਜਿਹੜੀ ਹਿਰੋਇਨ ਉਹ ਰਿਕਵਰ ਹੋਈ ਹੈ ਚਾਰ ਹੈਂਡ ਗ੍ਰਨੇਡ ਰਿਕਵਰ ਹੋਏ ਕੁਝ ਪਿਸਟਲਸ ਇੱਕ ਰਾਈਫਲ ਮੈਗਜ਼ੀਨ ਇਸ ਤਰ੍ਹਾਂ ਕੇ ਕਾਫੀ ਅੱਛੇ ਰਿਕਵਰੀਜ਼ ਐਸਐਸਪੀ ਸਾਹਿਬ ਦੀ ਟੀਮ ਨੇ ਜਿਹੜੀਆਂ ਉਹ ਆਪਰੇਸ਼ਨ ਪ੍ਰਹਾਰ 1 ਦੇ ਦੌਰਾਨ ਕੀਤੀਆਂ ਨੇ ਤੇ ਆਈ ਏਮ ਸ਼ੋਰ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ ਇਹਦੇ ਵੀ ਸਾਰਥਿਕ ਨਤੀਜੇ ਆਉਣਗੇ ਸਵੇਰ ਤੋਂ अर्ਲੀ ਮਾਰਨਿੰਗ ਤੋਂ ਆਲਰੇਡੀ ਜਿਹੜਾ ਆਪਰੇਸ਼ਨ ਆਫਟਾਰਟ ਹੋ ਚੁੱਕਾ ਹੈ ਹੁਣ ਤੱਕ ਇਹਨਾਂ ਦੀ ਟੀਮ ਨੇ ਕਰੀਬ 80 ਦੇ ਕਰੀਬ ਜਿਹੜੇ ਨੇ ਉਹ ਅਰੈਸਟ ਕੀਤੀਆਂ ਨੇ ਉਹਨਾਂ ਦੀਆ ਵੈਰੀਫਾਈ ਕਰਕੇ ਅਗਲੀ ਜਿਹੜੀ ਕਾਰਵਾਈ ਕਾਨੂੰਨੀ ਕਾਰਵਾਈ ਉਹ ਅਮਲ ਹੋਦੀ ਹੈ ਬਾਰਡਰ ਏਰੀਆ ਹੈ ਕਾਫੀ ਜਿੰਨਾ ਪਾਕਿਸਤਾਨ ਤੋਂ ਲਗਾਤਾਰ ਫਰੋਕੀ ਮਾਰੀ ਵੀ ਚੱਲ ਰਹੀ ਹੈ ਪਰ ਕੋਈ ਨਹੀਂ ਰੂਰਲ ਲਾਈਫ ਵੀ ਕਾਫੀ ਚੈਲਿੰਜਿੰਗ ਹੈ ਨਹੀਂ ਪੁਲਿਸ ਦੀ ਜਵਾਬ ਐਸੇ ਤਾਂ ਦਿਖੋ ਜੀ ਸਾਰੇ ਵਿੱਚ ਚੈਲਿੰਜਿੰਗ ਹੈ ਬਟ ਯੂ ਆਰ ਰਾਈਟ ਕਿ ਬਾਰਡਰ ਏਰੀਆ ਹੋਣ ਦੇ ਕਰਕੇ ਇਹ ਇਸ ਏਰੀਆ ਦੇ ਵਿੱਚ ਪੁਲਿਸਿੰਗ ਹੋਰ ਵੀ ਟਫ ਹੋ ਜਾਂਦੀ ਹੈ ਤੇ ਲੇਕਿਨ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਅੰਮ੍ਰਿਤਸਰ ਰੂਰਲ ਪੁਲਿਸ ਦੀ ਟੀਮ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ ਅਸੀਂ ਵਚਨਬੱਧ ਹੈ ਹਰ ਇੱਕ ਥਿਰਕੇ ਨਾਲ ਸ਼ਾਂਤੀ ਮੇਨਟੇਨ ਰੱਖਣ ਵਾਸਤੇ ਔਰ ਇਹਨਾਂ ਗੈਰ ਸਮਰਥਿਤ ਤਤਾਂ ਦੇ ਖਿਲਾਫ ਕਾਰਵਾਈ ਕਰਦੇ ਆ। ਐਕਸਟਰਾ ਫੋਰਸ ਕਰ ਦਿੱਤੀ ਕੋਈ ਇਹਨਾਂ ਨੂੰ ਜਾਂ ਰੂਰਲ ਪੁਲਿਸ ਰੇਡ ਕਰ ਰਹੀ ਹੈ। ਨਹੀਂ ਜਿਹੜਾ ਫੋਰਸ ਮਲਟੀਪਲਾਇਰ ਉਹ ਸਾਰੇ ਜ਼ਿਲ੍ਹਿਆਂ ਨੂੰ ਦਿੱਤਾ ਗਿਆ ਤੇ ਅੰਮ੍ਰਿਤਸਰ ਰੂਰਲ ਪੁਲਿਸ ਸੈਵਿਟੀ ਐਕਸਟਰਾ ਫੋਰਸ ਜਿਹੜੀ ਉਹ ਵੱਖ-ਵੱਖ ਯੂਨਿਟਸ ਤੋਂ ਭੇਜੀ ਗਈ ਹੈ ਉਹ ਫੋਰਸ ਜਿਹੜੀ ਸਾਰੀ ਇਸ ਪ੍ਰਹਾਰ ਆਪਰੇਸ਼ਨ 2 ਦੇ ਵਿੱਚ ਯ ਜਾਰੀ ਹੈ ਲੱਗਾ ਪੋਜ਼ਿਟਿਵ ਰਿਜ਼ਲਟ ਆਉਣਗੇ ਕੱਲ ਵੀ ਇੱਕ ਘਰ ਦੇ ਵਿੱਚ 25 ਕਿਲੋ ਹੈਰਡ ਮਿਲ ਗਿਆ ਜਿਸ ਤਰੀਕੇ ਨਾਲ ਪੁਲਿਸ ਨੇ ਕਵਰ ਕੀਤੀ ਹੈ ਬਾਰਡਰ ਹੈ ਜੀ ਜੀ ਇਨ ਡੈਫੀਨਿਟਲੀ ਦੇਖੋ ਸਾਡੀ ਕਾਰਵਾਈ ਨਿਰੰਤਰ ਜਾਰੀ ਹੈ ਅਸੀਂ ਵਚਨਬੱਧ ਹਾਂ ਪੰਜਾਬ ਨੂੰ ਨਸ਼ਾ ਮੁਕਤ ਔਰ ਗੈਂਗਸਟਰ ਮੁਕਤ ਕਰਨ ਦੇ ਵਾਸਤੇ ਤੇ ਉਹਦੇ ਵਾਸਤੇ ਜੋ ਵੀ ਸਾਨੂੰ ਕਾਰਵਾਈ ਕਰਨੀ ਪਈ ਜਿਸ ਲੈਵਲ ਤੇ ਵੀ ਕਾਰਵਾਈ ਕਰਨੀ ਪਈ ਅਸੀਂ ਉਹ ਕਾਰਵਾਈ ਪਬਲਿਕ ਨੂੰ ਤਾਂ ਕਰੀ ਦੋ ਅਸੀਂ ਡੈਫੀਨਿਟਲੀ ਕੋਈ ਇਸ ਤਰ੍ਹਾਂ ਦੀ ਗੱਲ ਨਾ ਚਲੀ ਜਾਏ ਕਿ ਬਿਲਕੁਲ ਵੀ ਨਹੀਂ ਜੀ ਮੈਂ ਇਹ ਕਵਾਂਗਾ ਪਬਲਿਕ ਨੂੰ ਤੁਹਾਡੇ ਥਰੂ ਮੈਂ ਮੈਸੇਜ ਔਰ ਅਪੀਲ ਵੀ ਕਰਨਾ ਚਾਹਾਂਗਾ ਕਿ ਪੁਲਿਸ ਜਿਹੜੀ ਹੈ ਉਹ ਤੁਹਾਡੀ ਰੱਖਿਆ ਦੇ ਵਾਸਤੇ ਹੈ ਸਾਡਾ ਸਾਥ ਦਿਓ ਪੁਲਿਸ ਦਾ ਸਾਨੂੰ ਟਾਈਮ ਲੈਂਦੇ ਹੋਏ ਸੱਚੀ ਇਤਲਾਹ ਦਿਓ ਜਿਹਦੇ ਬੇਸਿਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਗੇ ਪਬਲਿਕ ਵਾਸਤੇ ਸੁਖਾਵਾਂ ਮਾਹੌਲ ਬਣਾਇਆਗਾ ਸੇਰ ਜੀ ਸਰ ਕੋ ਦੱਸ ਸਕਦੇ ਕਿੰਨੇ ਕਰਾਉਂਡ ਅਪ ਕੀਤੇ ਗਏ ਬਾਕੀ ਚਲੋ ਡਿਟੇਲ ਤੇ ਸ਼ਾਮ ਤੱਕ ਜੀ ਹਾਂਜੀ ਹਾਂਜੀ ਹਜੇ ਤੱਕ ਜੋ ਇਨਫੋਰਮੇਸ਼ਨ ਹੈ ਉਹ 80 ਦੇ ਕਰੀਬ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਇਸ ਟਾਈਮ ਤੇ ਬਾਕੀ ਜੋ ਫਿਰ ਉਹਨਾਂ ਦੇ ਖਿਲਾਫ ਵੰਦੀ ਕਰਵੇ ਹੋਈ ਉਹ ਡੂਇੰਗ ਦਾ ਡੇ ਕੀਤੀ ਜਾਏਗੀ ਸਰ ਜਮਤ ਜਿੱਤੇ ਤੇ ਰੇਟ ਚੱਲਦੇ ਸਾਰੀ ਸ਼ਾਮ ਜਾਓਗੇ ਤੁਸੀਂ ਬਸ ਹਲੇ ਹੁਣ ਚੱਲ ਰਿਹਾ ਜੀ ਬਰੋ ਹੀ ਸਟਾਰਟ ਕੀਤਾ ਦੈਨ ਸੋਲੇ ਸੋਲੇ ਜਿਦਾ ਇਸ ਅਡੇ ਅਡਵਾਂਸ ਹੁੰ